ਅੱਜ ਆਪਾਂ ਬਣਾਵਾਂਗੇ ਬਰੈਡ ਪਕੌੜਾ ਰੈਸਪੀ। ਤੇ ਬਰੈਡ ਪਕੌੜਾ ਰੈਸਪੀ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਪੁਦੀਨਾ। ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਕਾਲਾ ਨਮਕ, ਅੱਧਾ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਅੰਬਚੂਰ। ਇਹਨੂੰ ਆਪਾਂ ਬਰੀਕ ਬਰੀਕ ਕੁੱਟ ਲਵਾਂਗੇ ਚੰਗੀ ਤਰ੍ਹਾਂ, ਆਪਾਂ ਇਹਦੀ ਚਟਨੀ ਬਣਾ ਲਵਾਂਗੇ। ਜੇ ਤੁਹਾਡੇ ਕੋਲ ਧਨੀਆ ਹੈ, ਹਰਾ ਹੈਗਾ, ਤਾਂ ਤੁਸੀਂ ਧਨੀਆ ਵੀ ਇਹਦੇ ਵਿੱਚ ਐਡ ਕਰ ਸਕਦੇ ਆ। ਤਾਂ ਆਪਣੀ ਚਟਨੀ ਕੁੱਟ ਕੇ ਤਿਆਰ ਹੋ ਚੁੱਕੀ ਹੈ। ਚਟਨੀ ਬਰੈਡ ਪਕੌੜਾ ਬਣਾਉਣ ਲਈ ਆਪਾਂ ਚਟਨੀ ਕੁੱਟ ਲਈ ਆ ਪੁਦੀਨੇ ਦੀ, ਤੇ ਆਪਾਂ ਦੋ ਆਲੂ ਕੱਟ ਲਏ ਆ ਬਰੀਕ ਬਰੀਕ। ਤੁਸੀਂ ਇਸ ਤਰ੍ਹਾਂ ਆਲੂਆਂ ਨੂੰ ਕੱਟ ਲੈਣਾ। ਇੱਕ ਆਪਾਂ ਪਿਆਜ਼ ਕੱਟ ਲਿਆ, ਤੇ ਪਿਆਜ਼ ਨੂੰ ਤੇ ਆਲੂਆਂ ਨੂੰ ਆਪਾਂ ਮਿਕਸ ਕਰ ਲਵਾਂਗੇ। ਇਹਦੇ ਵਿੱਚ ਜਿਹੜੇ ਆਪਾਂ ਮਸਾਲੇ ਪਾਵਾਂਗੇ, ਜੀਰਾ, ਕਾਲੀ ਮਿਰਚ, ਸੁੱਕਾ ਧਨੀਆ, ਨਮਕ ਤੇ ਲਾਲ ਮਿਰਚ। ਹੁਣ ਆਪਾਂ ਇਹਦੇ ਵਿੱਚ ਵੇਸਣ ਪਾ ਲਵਾਂਗੇ। ਸਾਰੇ ਮਸਾਲੇ ਆਪਾਂ ਇਹਦੇ ਵਿੱਚ ਮਿਕਸ ਕਰ ਲਵਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਵਾਂਗੇ। ਪਾਣੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਪਾਂ ਵੇਸਣ ਇਹਦੇ ਵਿੱਚ ਥੋੜਾ ਜਿਹਾ ਹੋਰ ਐਡ ਕਰ ਲਵਾਂਗੇ। ਤੁਸੀਂ ਸਾਰੇ ਬ੍ਰੈਡਾਂ ਦੀਆਂ ਇਸ ਤਰ੍ਹਾਂ ਕੰਨੀਆਂ ਉਤਾਰ ਲੈਣੀ। ਹੁਣ ਆਪਾਂ ਜਿਹੜੀ ਪੁਦੀਨੇ ਦੀ ਚਟਨੀ ਕੁੱਟੀ ਆ, ਉਹਨੂੰ ਆਪਾਂ ਇਸ ਤਰ੍ਹਾਂ ਬ੍ਰੈਡਾਂ ਵਿੱਚ ਲਾ ਲੈਣਾ। ਇਸ ਤਰ੍ਹਾਂ ਤੁਸੀਂ ਦੋ ਬ੍ਰੈਡ ਜੋੜ ਲੈਣਾ। ਇਸ ਤੋਂ ਬਾਅਦ ਆਪਾਂ ਇਹਦੇ ਦੋ ਪੀਸ ਕਰ ਲੈਣੇ।
ਇਸ ਤਰ੍ਹਾਂ ਤੁਸੀਂ ਸਾਰੇ ਬ੍ਰੈਡਾਂ ਦੇ ਚਟਣੀ ਲਾ ਕੇ ਤੇ ਦੋ ਪੀਸ ਕਰਨੇ। ਇਹਨਾਂ ਬ੍ਰੈਡ ਨੂੰ ਪੁਦੀਨੇ ਵਾਲੀ ਚਟਣੀ ਲਾ ਲਈ ਆ ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਜਿਹੜਾ ਆਪਾਂ ਵੇਸਣ ਦਾ ਘੋਲ ਤਿਆਰ ਕੀਤਾ ਸੀ, ਇਸ ਤਰ੍ਹਾਂ ਆਪਾਂ ਸਾਰੇ ਬ੍ਰੈਡਾਂ ਨੂੰ ਵੇਸਣ ਦਾ ਘੋਲ ਲਾ ਲੈਣਾ। ਤੁਸੀਂ ਸਾਰੀਆਂ ਸਾਈਡਾਂ ਤੇ ਇਹਨੂੰ ਲਾਉਣਾ। ਤੇਲ ਆਪਣਾ ਗਰਮ ਹੋ ਚੁੱਕਾ। ਹੁਣ ਇਸ ਤਰ੍ਹਾਂ ਆਪਾਂ ਇਹਨੂੰ ਤਲ ਲਵਾਂਗੇ। ਇਹ ਬ੍ਰੈਡ ਪਕੌੜਾ ਰੈਸਪੀ ਬਹੁਤ ਹੀ ਟੇਸਟੀ ਬਣਦੀ ਆ। ਤੁਸੀਂ ਵੀ ਇਸ ਤਰ੍ਹਾਂ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਪਹਿਲਾਂ ਵਾਲੇ ਬ੍ਰੈਡ ਪਕੌੜੇ ਰੈਸਪੀ ਛੱਡੋ, ਇਸ ਤਰ੍ਹਾਂ ਤੁਸੀਂ ਇਸ ਬ੍ਰੈਡ ਪਕੌੜਾ ਰੈਸਪੀ ਨੂੰ ਬਣਾ ਸਕਦੇ ਹੋ। ਇਹ ਰੈਸਪੀ ਬਹੁਤ ਹੀ ਵਧੀਆ ਤਿਆਰ ਹੁੰਦੀ ਆ। ਪੁਦੀਨੇ ਦੀ ਚਟਨੀ ਵਾਲੇ ਬ੍ਰੈਡ ਪਕੌੜੇ ਬਹੁਤ ਹੀ ਟੇਸਟੀ ਲੱਗਦੇ ਆ। ਪਹਿਲਾਂ ਜਿਹੜੇ ਆਪਾਂ ਬ੍ਰੈਡ ਪਕੌੜਾ ਰੈਸਪੀ ਬਣਾਉਂਦੇ ਸੀ, ਉਹ ਹੁਣ ਬੱਚਿਆਂ ਨੂੰ ਨਹੀਂ ਪਸੰਦ ਆਉਂਦੇ। ਇਸ ਨਿਊ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਸਾਈਡਾਂ ਤੋਂ ਆਪਣੇ ਬ੍ਰੈਡ ਪਕੌੜਾ ਬਣ ਕੇ ਤਿਆਰ ਹੋ ਚੁੱਕੇ ਆ। ਤਰ੍ਹਾਂ ਆਪਾਂ ਦੂਸਰੇ ਵੀ ਬ੍ਰੈਡ ਪਕੌੜੇ ਨੂੰ ਤਲ ਲਵਾਂਗੇ। ਇਸੇ ਤਰ੍ਹਾਂ ਆਪਾਂ ਦੂਜੇ ਸਾਈਡ ਕਰ ਦਵਾਂਗੇ। ਤੁਸੀਂ ਸਾਰੇ ਬ੍ਰੈਡ ਪਕੌੜਿਆਂ ਨੂੰ ਇਸੇ ਤਰ੍ਹਾਂ ਤਲ ਲੈਣਾ। ਇਹ ਬਹੁਤ ਹੀ ਵਧੀਆ ਕ੍ਰਿਸਪੀ ਜਿਹੇ ਬਣ ਕੇ ਪਕੌੜੇ ਤਿਆਰ ਹੋ ਚੁੱਕੇ ਆ।
ਤੁਸੀਂ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਆਪਾਂ ਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤਾਂ ਕਿ ਆਪਾਂ ਹੋਰ ਅੱਗੇ ਤੋਂ ਵਧੀਆ ਤੋਂ ਵਧੀਆ ਵੀਡੀਓ ਬਣਾ ਸਕੀਏ। ਆਪਣੇ ਬਹੁਤ ਹੀ ਵਧੀਆ ਬਰੈਡ ਪਕੌੜਾ, ਚਟਣੀ ਬਰੈਡ ਪਕੌੜਾ ਬਣ ਕੇ ਤਿਆਰ ਆ।